ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਕਿਰਪਾਨ ਦਾ, ਜਾਣੀ ਕਿ ਕਕਾਰਾਂ ਦਾ ਮੁੱਦਾ ਛਿੜਿਆ ਹੋਇਆ, ਡਿਬੇਟਾਂ ਹੋ ਰਹੀਆਂ ਨੇ। ਅੱਜ ਮੈਨੂੰ ਵੀ ਕਾਲ ਆਈ ਸੀ, ਵੈਸੇ ਮੈਂ ਬਿਜੀ ਸੀ, ਮੈਂ ਉਹ ਡਿਬੇਟ ਦੇ ਵਿੱਚ ਹਿੱਸਾ ਨਹੀਂ ਲੈ ਸਕਿਆ। ਇੱਕ ਤਾਂ ਬਲਦੇਵ ਸਿੰਘ ਸਿਰਸਾ ਨੇ, ਜਿਹੜੇ ਕਹਿੰਦੇ ਮੈਨੂੰ ਦਿੱਲੀ ਮੈਟਰੋ ਦੇ ਵਿੱਚ ਕਿਰਪਾਨ ਲੈ ਕੇ ਜਾਣ ਤੋਂ ਮਨਾ ਕੀਤਾ ਗਿਆ, ਤੇ ਇੱਕ ਦਿੱਲੀ ਲਾਲ ਕਿਲੇ ਵਿੱਚ ਕੋਈ ਸਰਪੰਚ ਗਿਆ ਸੀ, ਉਹ ਕਹਿੰਦਾ ਮੈਨੂੰ ਸ੍ਰੀ ਸਾਹਿਬ ਪਾਉਣ ਤੋਂ ਮਨਾ ਕਰ ਦਿੱਤਾ ਗਿਆ, ਮੈਂ ਨਹੀਂ ਜਾ ਸਕਿਆ। ਤੇ ਸਿਰਸਾ ਸਾਹਿਬ ਦੀ ਇੱਕ ਏਅਰਪੋਰਟ ਦੀ ਵੀਡੀਓ ਵੀ ਵਾਇਰਲ ਹੋਈ ਹੋਈ ਸੀ, ਕਹਿੰਦੇ ਮੈਨੂੰ ਪਲੇਨ ਦੇ ਵਿੱਚ ਚੜ੍ਹਨ ਤੋਂ ਰੋਕਿਆ ਗਿਆ ਕਿ ਸ੍ਰੀ ਸਾਹਿਬ ਤੂੰ ਪਾ ਨਹੀਂ ਸਕਦਾ। ਤੇ ਮੈਂ ਇਸ ਵਿਸ਼ੇ ਤੇ ਥੋੜ੍ਹੀ ਜਿਹੀ ਗੱਲ ਅੱਜ ਕਰਨੀ ਹੈ ਤੁਹਾਡੇ ਨਾਲ, ਸੁਣਿਓ ਧਿਆਨ ਦੇ ਨਾਲ। ਬਲਦੇਵ ਸਿੰਘ ਸਿਰਸਾ ਕਿਸਾਨ ਆਗੂ ਹੈ, ਸਭ ਨੂੰ ਪਤਾ ਹੈ। ਜਿਹੜੇ ਕਿਸਾਨ ਆਗੂ ਨੇ, ਇਹਨਾਂ ਦੇ ਦਿਮਾਗ ਵਿੱਚ ਇਹ ਕੀੜਾ ਵੜਿਆ ਹੋਇਆ ਵੀ ਹਰੇਕ ਇਸ਼ੂ ਨੂੰ ਅਸੀਂ ਲੈ ਕੇ ਆਉਣਾ ਔਰ ਉਹਦਾ ਅਸੀਂ ਬੈਨੀਫਿਟ ਕਿੰਨਾ ਕੁ ਲੈ ਸਕਦੇ ਹਾਂ, ਉਹ ਲੈਣ ਦੀ ਲੋਕ ਕੋਸ਼ਿਸ਼ ਕਰਦੇ ਆ। ਤੇ ਅੱਜ ਡਿਬੇਟ ਦੇ ਵਿੱਚ ਇੱਕ ਤਾਂ ਉਹ ਸ਼੍ਰੋਮਣੀ ਕਮੇਟੀ ਮੈਂਬਰ ਸੀ ਅਮਰਜੀਤ ਸਿੰਘ ਚਾਵਲਾ, ਵੈਸੇ ਚਾਵਲ ਹੀ ਹੈ ਉਹ, ਚਾਵਲਾ ਚੁਵਲਾ ਨਹੀਂ ਹੈਗਾ, ਉਹ ਬੋਲਿਆ ਤੇ ਉਹ ਅੱਜ ਕਹਿਣ ਲੱਗਾ, ਕਹਿੰਦਾ ਇਹ ਬੀਜੇਪੀ ਦੀ ਮਿਹਰਬਾਨੀ ਹੈ ਤੇ ਇਹ ਪੱਚੀ ਸਾਲ ਬੀਜੇਪੀ ਦੇ ਭਾਈਵਾਲ ਰਹੇ ਆ। ਉਦੋਂ ਮੋਦੀ ਨੂੰ ਵੱਡੇ ਵੱਡੇ ਹਾਰ ਪਾ ਕੇ, ਗੁਲਦਸਤੇ ਦੇ ਕੇ ਸ੍ਰੀ ਸਾਹਿਬਾਂ ਭੇਟ ਕਰਦੇ ਰਹੇ ਆ, ਤੇ ਅੱਜ ਅੱਜ ਸਾਰਾ ਕੁਝ ਜਿਹੜਾ ਭਾਂਡਾ ਸੀ ਮੋਦੀ ਸਿਰ ਭੰਨ ਰਹੇ ਨੇ। ਮੈਂ ਜਿਹੜੀ ਬੇਨਤੀ ਕਰ ਰਹੀ ਹਾਂ, ਮੈਂ ਕਿਸੇ ਸਰਕਾਰ ਦੀ ਗੱਲ ਨਹੀਂ ਕਰਨੀ, ਕਿਸੇ ਧਾਰਮਿਕ ਸੰਸਥਾ ਦੀ ਗੱਲ ਨਹੀਂ ਕਰਨੀ, ਮੈਂ ਗੱਲ ਸਿਰਫ ਇਹ ਕਰਨੀ ਆ ਵੀ ਭਾਰਤ ਵਿੱਚ ਕਿਰਪਾਨ ਪਾਉਣ ਨੂੰ ਕਿਤੇ ਵੀ ਮਨਾਹੀ ਨਹੀਂ, ਇਹ ਸੰਵਿਧਾਨ ਦੇ ਵਿੱਚ ਵੀ ਲਿਖਿਆ ਹੋਇਆ। ਪਰ ਉਹਦੇ ਨਾਲ ਇਹ ਵੀ ਲਿਖਿਆ ਕਿਤੇ ਨਾ ਕਿਤੇ ਪ੍ਰੋਟੋਕਾਲ ਹੁੰਦੀ ਹੈ, ਤੁਸੀਂ ਉਹਨੂੰ ਵੀ ਫੋਲੋ ਕਰਨਾ ਹੁੰਦਾ। ਜਿਵੇਂ ਕਿਸੇ ਅੰਬੈਸੀ ਵਿੱਚ ਜਾਣਾ ਤੁਸੀਂ ਵੀਜ਼ਾ ਲੈਣ ਵਾਸਤੇ, ਉੱਥੇ ਮਨਾਹੀ ਹੈ, ਤੁਸੀਂ ਸ੍ਰੀ ਸਾਹਿਬ ਪਾ ਕੇ ਨਹੀਂ ਜਾ ਸਕਦੇ। ਜਿਹੜੀ ਸਿਰਸਾ ਸਾਹਿਬ ਨੇ ਗੱਲ ਕੀਤੀ ਹੈ ਪਲੇਨ ਦੇ ਵਿੱਚ, ਪਲੇਨ ਦੇ ਵਿੱਚ ਕਿਸੇ ਨੂੰ ਵੀ ਸ੍ਰੀ ਸਾਹਿਬ ਪਾਉਣ ਦੀ ਇਜਾਜ਼ਤ ਨਹੀਂ ਹੈਗੀ, ਇਹ ਕੋਈ ਮੰਨੇ ਜਾਂ ਨਾ ਮੰਨੇ। ਆ ਵੱਡੇ ਵੱਡੇ ਰਾਗੀ ਪ੍ਰਚਾਰਕ ਢੱਡੀਆਂ ਵੱਲ ਤੋਂ ਪੁੱਛ ਕੇ ਦੇਖ ਲਿਓ, ਆ ਜਿਹੜੇ ਮਹਿਲ ਸਿੰਘ ਕਬੀਸਰ ਵਰਗੇ ਤਿੰਨ ਤਿੰਨ ਕਿਰਪਾਨਾਂ ਪਾ ਕੇ ਰੱਖਦੇ ਨੇ ਨਾ, ਇਹ ਸਭ ਕਿਰਪਾਨਾਂ ਬੈਗ ਵਿੱਚ ਪਾ ਕੇ ਪਹਿਲਾਂ ਹੀ ਜਮ੍ਹਾਂ ਕਰਾ ਦਿੰਦੇ ਨੇ। ਐਵੇਂ ਲੋਕਾਂ ਨੂੰ ਲੜਾਉਣ ਵਾਸਤੇ ਰੌਲਾ ਪਾਉਂਦੇ ਹੁੰਦੇ ਨੇ, ਸਾਡੀ ਸ੍ਰੀ ਸਾਹਿਬ ਤੇ ਪਾਬੰਦੀ ਲਾਤੀ। ਹੁਣ ਜਦੋਂ ਮੈਟਰੋ ਦੇ ਵਿੱਚ ਇਹ ਸਿਰਸਾ ਸਾਹਿਬ ਸ੍ਰੀ ਸਾਹਿਬ ਲੈ ਕੇ ਚੜ੍ਹਨ ਲੱਗਾ ਸੀ, ਉਹ ਖੁਦ ਕਹਿ ਰਿਹਾ, ਕਹਿੰਦਾ ਤਿੰਨ ਫੁੱਟੀ ਕਿਰਪਾਨ ਸੀ ਮੇਰੇ ਕੋਲ।
ਜੇ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਦੋਂ ਸਿਮਰਨਜੀਤ ਮਾਨ ਨੇ ਇਹ ਪੰਗਾ ਛੇੜਿਆ ਸੀ, ਅਸੈਂਬਲੀ ਵਿੱਚ ਤਿੰਨ ਫੁੱਟੀ ਕਿਰਪਾਨ ਲੈ ਕੇ ਜਾਣ ਲੱਗਾ ਸੀ, ਉਦੋਂ ਵੀ ਜਾਣ ਬੁੱਝ ਕੇ ਉਹਨੂੰ ਕਿਹਾ ਗਿਆ ਸੀ ਵੀ ਵੱਡੀ ਸ੍ਰੀ ਸਾਹਿਬ ਲੈ ਕੇ ਜਾ, ਅਗਲੇ ਨੇ ਰੋਕਤਾ ਉੱਥੇ। ਸ੍ਰੀ ਸਾਹਿਬ ਪਾਉਣ ਤੋਂ ਕੋਈ ਮਨਾਹੀ ਨਹੀਂ ਕਿਸੇ ਨੂੰ, ਪਰ ਕੁਝ ਥਾਵਾਂ ਤੇ ਪਾਬੰਦੀ ਹੈਗੀ ਆ, ਉਹਨੂੰ ਮੰਨਣਾ ਪੈਣਾ। ਇਹਨੂੰ ਬੇਲੋੜਾ ਇਸ਼ੂ ਬਣਾ ਕੇ, ਮੁੱਦਾ ਬਣਾ ਕੇ ਨਾ ਲੋਕਾਂ ਵਿੱਚ ਵਾਇਰਲ ਕਰਿਆ ਕਰੋ, ਇਹ ਤੇ ਕੋਈ ਸੁਣਵਾਈ ਨਹੀਂ ਹੋਣੀ ਤੇ ਨਾ ਹੀ ਹੋਣੀ ਚਾਹੀਦੀ ਹੈ। ਹੁਣ ਜਿਹੜੇ ਬੰਦੇ ਸ਼੍ਰੋਮਣੀ ਕਮੇਟੀ ਵਿੱਚ ਡਿਊਟੀ ਕਰਦੇ ਆ, ਸਿਰਸੇ ਤੋਂ ਪੁੱਛ ਲਓ ਵੀ ਤੁਸੀਂ ਕਿਤੇ ਮੀਟ ਨਹੀਂ ਖਾਂਦੇ ਜਾਂ ਤੁਸੀਂ ਸ਼ਰਾਬ ਨਹੀਂ ਪੀਂਦੇ? ਜੇ ਕਹੇ ਤਾਂ ਅਸੀਂ ਤਾਂ ਪੀਂਦੇ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਮਾਨਸ ਖਾਣੇ ਕਰੈ ਨਿਵਾਜ। ਹੁਣ ਉੱਥੇ ਮਾਨਸ ਕੀ ਹੈ? ਮਨੁੱਖ ਨੇ। ਮਤਲਬ ਕਿ ਮਨੁੱਖਾਂ ਦੀ ਜਿਹੜੀ ਇੱਕ ਨੰਬਰ ਦੀ ਕਮਾਈ ਹੈ, ਉਹ ਹੱਕ ਮਾਰਨ ਵਾਲੇ ਵੀ ਮਾਨਸ ਖਾਣੇ ਨੇ। ਤੇ ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਗੁਰਬਾਣੀ ਦੇ ਅਰਥ ਕੁਝ ਹੋਰ ਹੈ, ਅਸੀਂ ਕਰਦੇ ਕੁਝ ਹੋਰ ਆ। ਇੱਕ ਬੇਨਤੀ ਹੋਰ, ਇਹ ਜਿਹੜੇ ਬੰਦੇ ਨਾ ਇਸ਼ੂ ਬਣਾਉਂਦੇ ਆ, ਜਿਵੇਂ ਹੁਣ ਸਰਪੰਚ ਕਹਿੰਦਾ ਮੈਨੂੰ ਜੀ ਸ੍ਰੀ ਸਾਹਿਬ ਪਾਉਣ ਤੋਂ ਮਨਾ ਕਰਤਾ, ਮੈਂ ਕਿਲੇ ਵਿੱਚ ਘੁੰਮਣ ਲੱਗਾ ਸੀ। ਬਹੁਤ ਲੋਕ ਨੇ ਉੱਥੇ, ਮੈਂ ਖੁਦ ਦੇਖਿਆ ਕੁਝ ਮੁਲਾਜ਼ਮਾਂ ਦੇ ਸ੍ਰੀ ਸਾਹਿਬ ਪਾਈ ਹੋਈ ਆ, ਅੰਦਰ ਰਹਿੰਦੇ ਆ ਉਹ, ਕਮੀਜ਼ ਦੇ ਥੱਲੋਂ ਦੀ ਪਾ ਕੇ ਰੱਖਦੇ ਆ। ਪਰ ਇਹ ਕੈਮਰੇ ਮੂਹਰੇ ਜਾਣ ਬੁੱਝ ਕੇ ਡਰਾਮਾ ਕਰਦੇ ਨੇ ਵੀ ਹੁਣ ਮੈਨੂੰ ਰੋਕਿਆ ਜਾਵੇ, ਮੈਂ ਰੌਲਾ ਪਾਵਾਂ ਤੇ ਮੇਰੀ ਮੇਰੀ ਵੀਡੀਓ ਵਾਇਰਲ ਹੋਵੇ, ਫਿਰ ਲੋਕ ਮੇਰੇ ਨਾਲ ਜੁੜਨ, ਇਸ਼ੂ ਬਣੇ। ਬਸ ਇਹਨਾਂ ਦਾ ਮਕਸਦ ਆਹ ਹੁੰਦਾ। ਕਿਸਾਨ ਆਗੂਆਂ ਦਾ ਤਾਂ ਖਾਸ ਕਰਕੇ ਇਹਨਾਂ ਨੇ ਰੌਲਾ ਪਾਉਣਾ ਹੀ ਹੁੰਦਾ। ਤੇ ਜਦੋਂ ਕਿਸਾਨੀ ਅੰਦੋਲਨ ਹੋਇਆ ਸੀ ਨਾ, ਇਹ ਹੁਣ ਤਾਂ ਕਹਿੰਦੇ ਆ ਕਿ ਸ੍ਰੀ ਸਾਹਿਬ ਪਾਉਣ ਤੋਂ ਮਨਾ ਕਰਤਾ, ਉੱਥੇ ਹਰਾਮਖੋਰ ਇਹ ਕਹਿੰਦੇ ਕਹਿੰਦੇ ਨਿਸ਼ਾਨ ਸਾਹਿਬ ਕਿਉਂ ਲਾਇਆ ਇੱਥੇ? ਨਿਸ਼ਾਨ ਸਾਹਿਬ ਜਿੱਥੇ ਪ੍ਰਕਾਸ਼ ਕੀਤਾ ਸੀ ਗੁਰੂ ਪਾਤਸ਼ਾਹ ਦਾ, ਉੱਥੇ ਟਰਾਲੀਆਂ ਦੇ ਨਾਲ ਕੇਵਲ ਛੋਟਾ ਜਿਹਾ ਨਿਸ਼ਾਨ ਸਾਹਿਬ ਲਾ ਕੇ, ਕੇਸਰੀ ਝੰਡਾ ਲਾ ਕੇ ਨਿਸ਼ਾਨ ਸਾਹਿਬ ਉੱਥੇ ਟਰਾਲੀ ਦੇ ਨਾਲ ਬੰਨਿਆ ਹੋਇਆ ਸੀ, ਕੇਵਲ ਇੱਕ ਗੁਰੂ ਸਾਹਿਬ ਦਾ ਪ੍ਰਕਾਸ਼ ਹੋਣ ਦੇ ਨਾਂ ਤੇ। ਉਦੋਂ ਇਹ ਕਹਿੰਦੇ ਇੱਥੇ ਨਿਸ਼ਾਨ ਸਾਹਿਬ ਕਿਉਂ ਲਾਇਆ, ਇੱਥੇ ਗੁਰੂ ਗ੍ਰੰਥ ਸਾਹਿਬ ਕਿਉਂ ਪ੍ਰਕਾਸ਼ ਕੀਤਾ? ਉਦੋਂ ਵਿਰੋਧ ਵਿੱਚ ਸੀ। ਹੁਣ ਜਦੋਂ ਆਪ ਸ੍ਰੀ ਸਾਹਿਬ ਪਾ ਕੇ ਚੱਲੇ ਕਿ ਸਾਨੂੰ ਸ੍ਰੀ ਸ੍ਰੀ ਸਾਹਿਬ ਪਾਉਣ ਤੋਂ ਮਨਾ ਕਰਤਾ, ਵੀ ਜਿਹੜੇ ਬੰਦੇ ਗੁਰੂ ਸਾਹਿਬ ਦੇ ਪ੍ਰਕਾਸ਼ ਨੂੰ ਕਹਿ ਸਕਦੇ ਨੇ ਕਿਉਂ ਕੀਤਾ ਇੱਥੇ, ਤੇ ਹੁਣ ਆਪਣੇ ਬਾਰੇ ਕਹਿੰਦੇ ਸਾਨੂੰ ਸ੍ਰੀ ਸਾਹਿਬ ਤੋਂ ਮਨਾ ਕੀਤਾ। ਇਹ ਸਾਰਾ ਕੁਝ ਔਨ ਰਿਕਾਰਡ ਪਿਆ ਜੀ। ਤੁਸੀਂ ਜੋਗਿੰਦਰ ਸਿੰਘ ਉਗਰਾਹਾਂ ਦੀ ਇੰਟਰਵਿਊ ਕੱਢ ਕੇ ਦੇਖ ਲਿਓ, ਬਲਵੀਰ ਸਿੰਘ ਰਾਜੇਵਾਲ ਦੀ ਕੱਢ ਕੇ ਦੇਖ ਲਿਓ, ਤੇ ਇਹਦੀ ਸਿਰਸੇ ਦੀ ਇੰਟਰਵਿਊ ਕੱਢ ਕੇ ਦੇਖ ਲਿਓ, ਖੁਦ ਕਿਹਾ ਹੋਇਆ ਇਹਨਾਂ ਨੇ। ਤੇ ਹੁਣ ਕਹਿੰਦੇ ਸ੍ਰੀ ਸਾਹਿਬ ਪਾਉਣ ਤੋਂ ਸਾਨੂੰ ਮਨਾ ਕਿਉਂ ਕੀਤਾ? ਕਿਸੇ ਨੂੰ ਕੋਈ ਮਨਾ ਨਹੀਂ ਕੀਤਾ। ਸੰਵਿਧਾਨ ਨੂੰ ਪੜ੍ਹ ਕੇ ਦੇਖ ਲਓ, ਉਹਦੇ ਵਿੱਚ ਲਿਖਿਆ ਹੈ ਵੀ ਤੁਸੀਂ ਸ੍ਰੀ ਸਾਹਿਬ ਪਾ ਸਕਦੇ ਹੋ, ਪਰ ਕੁਝ ਥਾਵਾਂ ਤੇ ਪ੍ਰੋਟੋਕਾਲ ਹੁੰਦੀ ਹੈ, ਤੁਸੀਂ ਉਹਨੂੰ ਤੋੜ ਨਹੀਂ ਸਕਦੇ, ਇਹ ਤੁਹਾਨੂੰ ਮੰਨਣਾ ਹੀ ਪੈਣਾ।
ਜੇ ਜਾਣਬੁੱਝ ਕੇ ਬੇਲੋੜਾ ਇਸ਼ੂ ਬਣਾਉਣਾ, ਬਣਾਈ ਚੱਲੋ। ਹੁਣ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਆ, ਮੈਂ ਉਹਨਾਂ ਦੀ ਗੱਲ ਕਰਦਾ, ਜਥੇਦਾਰ ਜਾਂਦਾ ਪਲੇਨ ਵਿੱਚ ਚੜ੍ਹਦਾ, ਦੱਸਿਓ ਨਾ ਵੀ ਉਹ ਸ੍ਰੀ ਸਾਹਿਬ ਨਾਲ ਲੈ ਕੇ ਜਾਂਦਾ? ਕਦੇ ਵੀ ਨਹੀਂ। ਆ ਜਿਹੜੇ ਬੰਦੇ ਮੋਦੀ ਸਾਹਿਬ ਨੂੰ ਮਿਲਣ ਵਾਸਤੇ ਗਏ, ਸੰਤ ਸਮਾਜ ਦੇ ਬੰਦੇ ਗਏ ਸੀ, ਹੈੱਡ ਗ੍ਰੰਥੀ ਗਿਆ ਸੀ ਬੰਗਲਾ ਸਾਹਿਬ ਦਾ ਰਣਜੀਤ ਸਿੰਘ, ਇਹਨਾਂ ਸਾਰਿਆਂ ਕੋਲੇ ਵੱਡੀਆਂ ਕਿਰਪਾਨਾਂ ਫੜੀਆਂ ਹੋਈਆਂ ਹੱਥਾਂ ਵਿੱਚ, ਉਦੋਂ ਰੋਕਿਆ ਸੀ ਉਹਨਾਂ ਨੇ? ਹੁਣ ਸਭ ਤੋਂ ਜੇ ਵੱਡੀ ਸਿਕਿਉਰਿਟੀ ਹੈਗੀ ਆ, ਹਾਈਲਾਈਟ ਸਿਕਿਉਰਿਟੀ ਹੈਗੀ ਆ, ਉਹ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਕੋਲੇ ਹੋਊਗੀ ਨਾ, ਤੇ ਤੁਸੀਂ ਉਦੋਂ ਤਾਂ ਫਿਰ ਅੰਦਰ ਚਲੇ ਗਏ। ਉਦੋਂ ਕਿਰਪਾਨ ਇਹਨਾਂ ਦੇ ਗਾਤਰੇ ਵੀ ਪਾਈ ਹੋਈ ਸੀ, ਵੱਡੀ ਕਿਰਪਾਨ ਹੱਥ ਵਿੱਚ ਫੜੀ ਹੋਈ ਸੀ, ਫਿਰ ਉਦੋਂ ਤਾਂ ਤੁਹਾਨੂੰ ਸਿਕਿਉਰਿਟੀ ਨੇ ਰੋਕਿਆ ਨਹੀਂ। ਕਿਉਂ ਨਹੀਂ ਰੋਕਿਆ ਉਦੋਂ? ਹੁਣ ਲਾਲ ਕਿਲੇ ਵਿੱਚੋਂ ਜਾਂ ਮੈਟਰੋ ਦੇ ਵਿੱਚੋਂ ਕਿਉਂ ਰੋਕਿਆ? ਆ ਪਿੱਛੇ ਜੇ ਤੁਸੀਂ ਦੇਖਿਆ ਇੱਕ ਬਾਂਦਰ ਨਿਹੰਗ ਸਿੰਘ ਜਿਹੜਾ ਚੜ੍ਹਿਆ ਸੀ ਗੱਡੀ ਦੇ ਵਿੱਚ, ਉਹ ਜੇ ਟੀਟੀ ਆਇਆ ਉਹਨੂੰ ਕਹਿੰਦਾ ਖਾਲਸੇ ਦਾ ਰਾਜ ਹੈ, ਮੈਂ ਤਾਂ ਦੇਣੀ ਨਹੀਂ ਕਹਿੰਦਾ ਟਿਕਟ। ਏਸੀ ਵਾਲੇ ਡੱਬੇ 'ਚ ਬਹਿ ਗਿਆ ਉਹ। ਜੇ ਕੋਈ ਡੰਡੇ ਵਾਲਾ ਮੰਤਰੀ ਪ੍ਰਧਾਨ ਮੰਤਰੀ ਆ ਗਿਆ ਨਾ, ਇਹਨਾਂ ਸਭ ਤੇ ਰੋਕ ਲੱਗਣੀ ਚਾਹੀਦੀ ਹੈ। ਇਹ ਜਿਹੜੀ ਫਰੀ ਦੀ ਬੁਰਕੀ ਭਾਲਦੇ ਨੇ, ਬੰਦੇ ਮਾਰਨ ਦੀ ਆਜ਼ਾਦੀ ਭਾਲਦੇ ਨੇ, ਕਾਨੂੰਨ ਦੀ ਉਲੰਘਣਾ ਕਰਦੇ ਨੇ, ਜਿੰਨਾ ਚਿਰ ਇਹਨਾਂ ਨੂੰ ਤੱਕਲੇ ਵਾਂਗੂ ਸਿੱਧਾ ਨਹੀਂ ਕੀਤਾ ਜਾਂਦਾ, ਓਨਾ ਚਿਰ ਨਾ ਪੰਜਾਬ ਦਾ ਕੁਛ ਬਣੇ ਨਾ ਭਾਰਤ ਦਾ ਕੁਛ ਬਣੇ। ਸਿਰਫ ਇਹ ਲੋਕ ਨੇ। ਇੱਥੇ ਇੱਕ ਲਾਸਟ ਬੇਨਤੀ ਕਰਨੀ ਹੈ, ਜਿਹੜੇ ਬੰਦੇ ਸ੍ਰੀ ਸਾਹਿਬ ਪਾ ਕੇ ਰੱਖਦੇ ਆ, ਮੈਂ ਆਪਣੀ ਗੱਲ ਕਰ ਦਿੰਦਾ, ਮੈਂ ਜਦੋਂ ਵੀ ਬਾਹਰ ਜਾਵਾਂ ਜਾਂ ਮੈਂ ਇਦਾਂ ਕੱਪੜੇ ਪਾ ਕੇ ਬਾਹਰ ਨਿਕਲਣਾ ਹੋਵੇ, ਮੈਂ ਕਦੇ ਵੀ ਅੱਜ ਤੱਕ ਸ੍ਰੀ ਸਾਹਿਬ ਕਮੀਜ਼ ਦੇ ਥੱਲੋਂ ਦੀ ਨਹੀਂ ਪਾਈ ਤੇ ਨਾ ਮੈਂ ਪਾਉਣੀ ਹੈ। ਪਰ ਇਹੀ ਸ੍ਰੀ ਸਾਹਿਬ ਗਾਲਾਂ ਦੇ ਲਓ ਜਿੰਨੀਆਂ ਮਰਜ਼ੀ, ਰਾਤ ਨੂੰ ਜਦੋਂ ਮੈਂ ਸੌਣ ਵੇਲੇ ਮੇਰੇ ਸ੍ਰੀ ਸਾਹਿਬ ਪਾਈ ਨਹੀਂ ਹੁੰਦੀ, ਮੈਂ ਇਸ਼ਨਾਨ ਵੀ ਸ੍ਰੀ ਸਾਹਿਬ ਲਾਹ ਕੇ ਕਰਦਾ। ਹੋਰ ਦੱਸੋ ਕੀ ਕਹੋਗੇ ਵੀ ਅੰਮ੍ਰਿਤ ਟੁੱਟ ਗਿਆ ਜੀ? ਇਹੀ ਕਹਿਣਾ ਅਸੀਂ। ਇਹ ਪਖੰਡਵਾਦ ਤੋਂ ਦੂਰ ਹੋ ਜਾਓ। ਹੁਣ ਸ੍ਰੀ ਸਾਹਿਬ ਦੇ ਕਿਰਪਾਨ ਦੇ ਅਰਥ ਕੀ ਹੈ? ਕਿਰਪਾ। ਕਿਰਪਾਨ ਦੇ ਅਰਥ ਇਹੀ ਹੈ ਨਾ, ਕਿਰਪਾ ਤੋਂ ਭਾਵ ਕੀ ਹੈ ਵੀ ਗਊ ਗਰੀਬ ਦੀ ਰੱਖਿਆ ਕਰਨੀ। ਇਹਨਾਂ ਬੂਝੜਾਂ ਦੇ ਸਾਹਮਣੇ ਕਿਸੇ ਜਨਾਨੀ ਦੀ ਇੱਜ਼ਤ ਲੁੱਟੀ ਉਦੋਂ ਨਹੀਂ ਇਹ ਬੋਲੇ, ਕਿਸੇ ਪਿਓ ਦੇ ਥੱਪੜ ਮਾਰਤਾ ਕਿਸੇ ਨੇ ਉਦੋਂ ਨਹੀਂ ਇਹ ਬੋਲੇ, ਤੇ ਉਦਾਂ ਵੱਡੀਆਂ ਸ੍ਰੀ ਸਾਹਿਬਾਂ ਪਾ ਕੇ ਘੁੰਮਦੇ ਨੇ। ਤੇ ਸ੍ਰੀ ਸਾਹਿਬਾਂ ਦਾ ਜ਼ੋਰ ਚੱਲਦਾ ਕਿੱਥੇ ਹੈ? ਕਿਸੇ ਮਾਤੜ ਤੇ, ਕਿਸੇ ਗਰੀਬ ਤੇ। ਤਕੜੇ ਵਾਲੇ ਮੂੰਹ ਨਹੀਂ ਕਰਦੇ। ਸੋਧਾ ਲਾਉਣ ਵਾਲੇ ਕਿਹਨੂੰ ਸੋਧਾ ਲਾਉਂਦੇ ਆ? ਜਿਹਦੀ ਮਾੜੀ ਮੋਟੀ ਗਲਤੀ ਹੋਵੇ। ਮੈਂ ਬਹੁਤ ਵਾਰੀ ਕਿਹਾ, ਬਾਦਲਾਂ ਨੇ ਗਲਤੀ ਕੀਤੀ, ਮਜੀਠੀਆ ਅੰਦਰ ਬੈਠਾ ਹੈ, ਪੰਜਾਬ ਦਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ। ਉਧਰ ਸ੍ਰੀ ਸਾਹਿਬ ਕੰਮ ਕੀਤੀ ਕੱਢੀ ਕਿਸੇ ਨੇ? ਪਤਾ ਹੈ ਵੀ ਛਿੱਤਰ ਪੈਣਗੇ, ਕਿਸੇ ਗਰੀਬ ਨੂੰ ਘੇਰ ਲਓ, ਉਹਨੂੰ ਧਮਕੀ ਦੇ ਦਿਓ ਤੈਨੂੰ ਸੋਧਾ ਲਾਵਾਂਗੇ। ਆ ਹੁਣ ਉਹਦੀ ਟਰੈਕਟਰ ਵਾਲੀ ਕੁੜੀ ਦੀ ਵੀਡੀਓ ਵਾਇਰਲ ਹੋਈ ਸੀ, ਜਿਹਦੇ ਨਾ ਮੂੰਹ ਤੇ ਦਾੜ੍ਹੀ, ਨਾ ਸਿਰ ਤੇ ਕੇਸ, ਨਾ ਕਦੇ ਪੱਗ ਬੰਨ੍ਹੀ, ਉਹ ਵੀ ਕਹੀਏ ਸੋਧਾ ਲਾਵਾਂਗੇ ਅਸੀਂ ਉਸ ਮੁੰਡੇ ਨੂੰ। ਹੁਣ ਜਦੋਂ ਪੇਜ ਬੰਦ ਹੋ ਗਏ, ਚੈਨਲ ਬੰਦ ਹੋ ਗਏ, ਮੈਨੂੰ ਫੋਨ ਕਰਦੇ ਆ, ਕਿੱਦਾਂ ਕਰੀਏ ਜੀ? ਕਰੋ ਬਦਮਾਸ਼ੀਆਂ, ਲਾਓ ਸੋਧੇ। ਇਹ ਜਿਹੜੀਆਂ ਨੇ ਫੁਕਰੀਆਂ ਮਾਰਨ ਤੋਂ ਸਿਵਾਏ ਹੋਰ ਕੁਛ ਨਹੀਂ ਹੈਗਾ। ਸ੍ਰੀ ਸਾਹਿਬ ਪਾਉਣ ਤੋਂ ਕਿਸੇ ਨੂੰ ਮਨਾਹੀ ਨਹੀਂ, ਸਭ ਪਾਉਂਦੇ ਆ। ਏਅਰਪੋਰਟ ਦੇ ਅੰਦਰ ਵੀ ਜਿਹੜੇ ਮੁਲਾਜ਼ਮ ਪੰਜਾਬੀ ਕੰਮ ਕਰਦੇ ਨੇ, ਉਹਨਾਂ ਦੇ ਸ੍ਰੀ ਸਾਹਿਬ ਪਾਈ ਹੋਈ ਮੈਂ ਦੇਖੀ ਹੈ। ਪਰ ਆਮ ਲੋਕਾਂ ਦਾ ਕੀ ਪਤਾ ਕਿੱਥੇ ਕੋਈ ਕੀ ਕਰਦੇ, ਕੁਝ ਨਹੀਂ ਹੋ ਸਕਦਾ। ਇਹ ਤੁਹਾਨੂੰ ਜਿਹੜੇ ਰੂਲ ਨੇ ਇਹ ਫੋਲੋ ਕਰਨੇ ਪੈਣਗੇ ਤੇ ਹਰ ਵਕਤ ਸੰਵਿਧਾਨ ਵਿੱਚ ਲਿਖਿਆ ਜੀ ਸ੍ਰੀ ਸਾਹਿਬ ਪਾ ਸਕਦੇ ਹੋ, ਸੰਵਿਧਾਨ ਵਿੱਚ ਤਾਂ ਬਹੁਤ ਕੁਝ ਲਿਖਿਆ। ਕਿੰਨਾ ਕੁ ਫੋਲੋ ਕਰਦੇ ਸੰਵਿਧਾਨ ਨੂੰ ਅਸੀਂ? ਸੰਵਿਧਾਨ ਵਿੱਚ ਸਭ ਤੋਂ ਪਹਿਲਾਂ ਕਿਰਤ ਦੀ ਗੱਲ ਕੀਤੀ ਹੈ ਵੀ ਜਿਹੜਾ ਭਾਰਤ ਦਾ ਬਾਸ਼ਿੰਦਾ ਹੈ ਵੀ ਜ਼ਰੂਰੀ ਹੈ ਉਹ ਕਿਰਤ ਕਰੇ, ਉਹ ਵਿਹਲੜ ਨਾ ਹੋਵੇ। ਤੇ ਕਿੰਨੇ ਲੋਕ ਨੇ ਜਿਹੜੇ ਫਰੀ ਦਾ ਸਰਕਾਰ ਤੋਂ ਰਾਸ਼ਨ ਲੈ ਕੇ ਖਾਂਦੇ ਆ? ਕਿੱਥੇ ਸੰਵਿਧਾਨ ਨੂੰ ਮੰਨਿਆ ਸੀ? ਸੰਵਿਧਾਨ ਦੇ ਵਿੱਚ ਜਾਤੀਵਾਦ ਨੂੰ ਕੋਈ ਥਾਂ ਹੈ? ਤੇ ਅਸੀਂ ਤਾਂ ਜਾਤੀਵਾਦ ਫੈਲਾਇਆ ਹੋਇਆ, ਸਾਡੇ ਗੁਰਦੁਆਰੇ 'ਚ ਭਾਂਡੇ ਵੱਖਰੇ ਆ, ਬਾਜਾਂ ਮਾਰੀਆਂ ਜਾਂਦੀਆਂ ਨੇ। ਆਹ ਜਿਹੜਾ ਅਨਪੜ੍ਹ ਲਾਣਾ ਗੁਰਦੁਆਰੇ ਦੇ ਕਾਬਜ ਬੈਠਾ ਹੈ, ਮੈਂ ਸ਼ਬਦ ਵਰਤਨੇ ਨਹੀਂ, ਆ ਚੌਥੇ ਪੌੜੇ ਵਾਲੇ, ਆ ਪੰਜਵੇਂ ਪੌੜੇ ਵਾਲੇ, ਉੱਥੇ ਕੀ ਹੈ, ਜਾਤਾਂ ਵਰਤੀਆਂ ਗਈਆਂ ਨੇ ਉਹ ਸ਼ਬਦ ਵਰਤ ਕੇ। ਜਿਹੜੇ ਵੀ ਬੰਦੇ ਇਦਾਂ ਦੇ ਇਸ਼ੂ ਲੈ ਕੇ ਆਉਂਦੇ ਆ ਨਾ, ਇਹਨਾਂ ਨੂੰ ਬੇਨਤੀ ਹੈ ਵੀ ਜਾਂ ਤਾਂ ਮੂਹਰੇ ਹੋ ਕੇ ਕੁਛ ਕਰੋ ਤੇ ਨਵੀਂ ਐਵੇਂ ਲੋਕਾਂ ਨੂੰ ਨਾ ਭੜਕਾਓ, ਕੁਛ ਨਹੀਂ ਮਿਲਣਾ। ਸ੍ਰੀ ਸਾਹਿਬ ਦੀ ਕੀ ਗੱਲ ਕਰਦੇ ਹੋ, ਇੱਕ ਬੰਦਾ ਦੋ ਦੋ ਅਸਲੇ ਚੱਕੀ ਫਿਰਦਾ। ਥੋੜਾ ਜਿਹਾ ਅਕਲ ਤੋਂ ਕੰਮ ਲੈ ਲਓ। ਖਾਸ ਕਰਕੇ ਜਿਹੜੇ ਕਿਸਾਨ ਆਗੂ ਨੇ ਨਾ, ਇਹਨਾਂ ਨੇ ਜਾਣ ਬੁੱਝ ਕੇ ਭਸੂੜੀ ਪਾਉਣੀ ਹੁੰਦੀ ਹੈ। ਔਰ ਮੈਂ ਇਹ ਗੱਲ ਬਹੁਤ ਬਰੀਕੀ ਦੇ ਨਾਲ ਦੇਖੀ ਹੈ, ਜਿਹੜੇ ਬੰਦੇ ਵੀ ਇਦਾਂ ਦਾ ਇਸ਼ੂ ਮੀਡੀਆ ਵਿੱਚ ਲੈ ਕੇ ਹੁੰਦੇ ਲੈ ਕੇ ਆਉਂਦੇ, ਉਹਨਾਂ ਨੂੰ ਆਪਣੀ ਮਸ਼ਹੂਰੀ ਤੋਂ ਸਿਵਾਏ ਹੋਰ ਕੁਝ ਨਹੀਂ ਹੁੰਦਾ। ਸ਼੍ਰੋਮਣੀ ਕਮੇਟੀ ਦੇ ਜਿੰਨੇ ਮੁਲਾਜ਼ਮ ਨੇ ਉਹਨਾਂ ਨੂੰ ਚੈੱਕ ਕਰਕੇ ਦੇਖ ਲਿਓ ਵੀ ਪੱਗਾਂ ਕਿੱਦਾਂ ਲਾਹ ਕੇ ਉਹਨਾਂ ਨੇ ਐ ਰੱਖ ਦਿੰਦੇ ਅਲਮਾਰੀ ਵਿੱਚ, ਤੇ ਉਦਾਂ ਹੀ ਸਵੇਰੇ ਧੋ ਕੇ ਮੂੰਹ ਤੇ ਪੱਗ ਬੰਨ੍ਹ ਕੇ ਕਰਕੇ ਦਾੜ੍ਹੀ ਸਾਫ਼, ਚਲੋ ਜੀ ਕੀਰਤਨ ਕਰਨ ਵਾਸਤੇ। ਇਹ ਚੈੱਕ ਕਰਕੇ ਦੇਖ ਲਿਓ। ਪਰ ਜਦੋਂ ਕੋਈ ਬੰਦਾ ਇਦਾਂ ਦੀ ਗੱਲ ਕਰੂ, ਉਹਨੂੰ ਤੁਸੀਂ ਗਾਲਾਂ ਹੀ ਦੇਣੀਆਂ ਹੁੰਦੀਆਂ, ਦੇਈ ਚੱਲੋ। ਕਕਾਰ ਗੁਰੂ ਪਾਤਸ਼ਾਹ ਨੇ ਜਦੋਂ ਪਵਾਏ ਨੇ ਨਾ, ਉਸ ਵਕਤ ਇੱਕ ਗੁਰੂ ਪਾਤਸ਼ਾਹ ਨੇ ਆਪਣੀ ਇੱਕ ਫੌਜ ਤਿਆਰ ਕੀਤੀ ਹੈ ਸੁਰੱਖਿਆ ਵਾਸਤੇ, ਤੇ ਉਸ ਤਰੀਕੇ ਨਾਲ ਕਕਾਰ ਤੁਸੀਂ ਵਰਤ ਕੇ ਦਿਖਾਓ ਫਿਰ ਕਿਹੜਾ ਵਰਤਦਾ ਅੱਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।